ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਆਹ ਜ਼ਿੰਦਗੀ ਦਾ ਇੱਕ ਬੜਾ ਵੱਡਾ ਅਹਿਮ ਰੋਲ ਹੈ। ਸ਼ਾਦੀ ਜਾਂ ਆਨੰਦ ਕਾਰਜ ਜ਼ਿੰਦਗੀ ਦਾ ਬਹੁਤ ਵੱਡਾ ਇੱਕ ਅਹਿਮ ਰੋਲ ਹੈ। ਲੰਮਾ ਸਮਾਂ ਇੱਕ ਦੂਜੇ ਦੇ ਸਾਥੀ ਬਣ ਕੇ ਚੱਲਣਾ ਹੈ, ਹਮਦਰਦ ਬਣ ਕੇ ਚੱਲਣਾ ਹੈ, ਤਾਂ ਹੀ ਤੇ ਕਹਿ ਦਈਦਾ ਹੈ ਵੀ ਜੀਵਨ ਸਾਥੀ, ਇਹ ਮੇਰੇ ਜੀਵਨ ਦਾ ਸਾਥੀ ਹੈ। ਜਿਹੜਾ ਜੀਵਨ ਮੇਰਾ ਬਾਕੀ ਬਚ ਗਿਆ ਹੈ, ਮੇਰੇ ਜੀਵਨ ਦਾ ਹੁਣ ਇੱਕ ਹੋਰ ਸਾਥੀ ਬਣ ਗਿਆ। ਪਹਿਲਾਂ ਮਾਂ ਸੀ, ਪਿਓ ਸੀ, ਭੈਣਾਂ ਸਨ, ਭਾਈ ਸਨ, ਅੱਜ ਇੱਕ ਹੋਰ ਰਲ ਗਿਆ, ਪਤੀ ਰਲ ਗਿਆ ਜਾਂ ਪਤਨੀ ਰਲ ਗਈ। ਖੈਰ, ਇੱਕ ਦੋ ਗੱਲਾਂ ਕਹਿਣੀਆਂ ਚਾਹਵਾਂਗਾ ਵੀ ਜੇ ਤੁਸੀਂ ਕਿਸੇ ਬੱਸ ਵਿੱਚ ਬੈਠੇ ਸਫ਼ਰ ਕਰ ਰਹੇ ਹੋ, ਟ੍ਰੇਨ 'ਚ ਸਫ਼ਰ ਕਰ ਰਹੇ ਹੋ, ਪਲੇਨ ਤੇ ਸਫ਼ਰ ਕਰ ਰਹੇ ਹੋ, ਨਾਲ ਦੀ ਸੀਟ ਦੇ ਉੱਤੇ ਬੈਠਾ ਹੋਇਆ ਪੈਸੇਂਜਰ ਜਿਹੜਾ ਰਾਹਗੀਰ ਹੈ, ਉਹ ਤੁਹਾਨੂੰ ਚੰਗਾ ਨਾ ਮਿਲੇ, ਉਹਦੀ ਬੋਲਬਾਣੀ ਸਹੀ ਨਾ ਹੋਵੇ, ਤੇ ਉਹ ਜਿਹੜਾ 2, 4, 5, 7 ਘੰਟੇ ਦਾ ਸਫ਼ਰ ਹੈ ਨਾ, ਉਹ ਵੀ ਬੋਝ ਬਣ ਜਾਂਦਾ ਹੈ। ਤੇ ਜੇ ਰਾਹਗੀਰ ਚੰਗਾ ਮਿਲ ਜਾਏ, ਸਾਥੀ ਚੰਗਾ ਮਿਲ ਜਾਏ, ਨਾਲ ਦੀ ਸਵਾਰੀ ਹੈ, ਉਹਦਾ ਪਿੰਡ ਕਿਹੜਾ ਹੈ, ਧਰਮ ਕਿਹੜਾ ਹੈ, ਜਾਤ ਕਿਹੜੀ ਹੈ, ਮਜ਼ਹਬ ਕਿਹੜਾ ਹੈ, ਕੋਈ ਫਰਕ ਨਹੀਂ ਪੈਂਦਾ। ਪਰ ਜੇ ਸੁਭਾਅ ਤੇ ਸੋਚ ਕਰਕੇ ਉਹ ਚੰਗਾ ਮਿਲ ਗਿਆ, ਤੁਸੀਂ ਗੱਲਾਂ ਬਾਤਾਂ ਦੀ ਸਾਂਝ ਪਾ ਲਈ, ਤੇ ਕਦੇ-ਕਦੇ ਇਦਾਂ ਵੀ ਹੁੰਦਾ ਹੈ ਵੀ ਉਤਰਨ ਲੱਗੇ ਇੱਕ ਦੂਜੇ ਦੇ ਨਾਲ ਦਸਤ ਪੰਜਾ ਕਰਕੇ ਵੀ ਉਤਰਦੇ ਹੋ, ਰਾਮ ਸਲਾਮ ਕਰਕੇ ਵੀ ਉਤਰਦੇ ਹੋ, ਇੱਕ ਦੂਸਰੇ ਦਾ ਐਡਰੈਸ ਤੇ ਫੋਨ ਨੰਬਰ ਨੋਟ ਕਰਕੇ ਵੀ ਉਤਰਦੇ ਹੋ। ਤੇ ਇਹ ਵੀ ਕਹਿੰਦੇ ਹੋ, ਤੂੰ ਮੇਰੇ ਸ਼ਹਿਰ ਆਇਆ ਤੇ ਮਿਲ ਕੇ ਜਾਈਂ, ਮੈਂ ਤੇਰੇ ਸ਼ਹਿਰ ਆਵਾਂਗਾ ਤੇ ਤੈਨੂੰ ਮਿਲ ਕੇ ਜਾਵਾਂਗਾ। ਉਹ ਜਿਹੜੀ 5-7 ਘੰਟੇ ਦੀ ਮਿਲਣੀ ਹੈ ਨਾ, ਰਾਹ ਦਾ ਸਫ਼ਰ ਹੈ, ਇਸ ਮਿਲਣੀ ਦਾ ਨਤੀਜਾ ਹੈ। ਤੇ ਕਦੇ-ਕਦੇ ਇਦਾਂ ਵੀ ਹੁੰਦਾ ਹੈ ਵੀ ਉਤਰਨ ਤੋਂ ਬਾਅਦ ਬੰਦਾ ਦੂਸਰੇ ਮਿੱਤਰ ਨੂੰ ਜਾਂ ਘਰ ਦੇ ਜੀਆਂ ਨੂੰ ਦੱਸਦਾ ਹੈ ਵੀ ਜਿਹੜਾ ਮੇਰੇ ਨਾਲ ਦਾ ਦੂਸਰਾ ਰਾਹਗੀਰ ਸੀ ਨਾ, ਉਹ ਬੰਦਾ ਚੰਗਾ ਨਹੀਂ ਸੀ। ਚੰਗਾ ਹੋਇਆ ਸਫ਼ਰ ਮੁੱਕਾ ਤੇ ਮਗਰੋਂ ਲੱਥਾ, ਬੜਾ ਘਟੀਆ ਸੋਚ ਵਾਲਾ ਬੰਦਾ ਸੀ। ਹੁਣ ਇਹ ਤੁਹਾਡੇ ਸਫ਼ਰ ਦਾ ਨਤੀਜਾ ਹੈ, ਉਧਰਲਾ ਵੀ ਤੇ ਉਧਰਲਾ ਵੀ। ਗੱਲ ਮੈਂ ਕਰਨੀ ਚਾਹੁੰਦਾ ਵਿਆਹ। ਵਿਆਹ ਐਦਾਂ ਦਾ ਨਾ ਹੋਵੇ ਕਿ ਜ਼ਿੰਦਗੀ ਬੋਝ ਬਣ ਜਾਏ। ਵਿਆਹ ਪ੍ਰੇਮ ਦਾ ਬੰਧਨ ਹੋਵੇ। ਛੋਟੀ ਮੋਟੀ ਨੋਕ ਝੋਕ ਹੈ ਨਾ ਜਿਹੜੀ, ਉਹ ਘਰਾਂ ਦੇ ਅੰਦਰ ਚੱਲਦੀ, ਮਾਂ ਬਾਪ ਨਾਲ ਵੀ ਚੱਲਦੀ ਏ, ਭੈਣਾਂ ਵੀ ਲੜ ਪੈਂਦੀਆਂ ਨੇ, ਭਾਈ ਵੀ ਲੜ ਪੈਂਦੇ ਨੇ, ਪਤੀ ਪਤਨੀ ਵੀ ਲੜਨਗੇ, ਧੀਆਂ ਪੁੱਤ ਵੀ ਲੜ ਪੈਂਦੇ ਨੇ। ਛੋਟੀ ਮੋਟੀ ਨੋਕ ਝੋਕ ਦੁਨੀਆ ਦੇ ਅੰਦਰ ਚੱਲਦੀ ਏ, ਪਰ ਇੱਕ ਨੁਕਤਾ ਆਪਣੇ ਮਨ ਦੇ ਪੱਲੇ ਵਿੱਚ ਬੰਨ੍ਹ ਲਓ। ਠੇਠ ਪੰਜਾਬੀ ਦੇ ਅੰਦਰ ਇੱਕ ਗੱਲ ਚੱਲਦੀ ਏ ਕਿ ਗੱਲ ਪੱਲੇ ਬੰਨ੍ਹ ਲਾ। ਇੱਕ ਨੁਕਤਾ ਸੰਭਾਲ ਲਿਓ ਕਿ ਉਹ ਜਿਹੜੀ ਛੋਟੀ ਮੋਟੀ ਨੋਕ ਝੋਕ ਏ ਨਾ, ਉਹਦੇ ਵਿੱਚ ਜਿੱਤ ਤੇ ਹਾਰ ਦੀ ਗੱਲ ਕਿਧਰੇ ਨਾ ਹੋਵੇ। ਵੀ ਮੈਂ ਜਿੱਤਣਾ ਹੈ ਤੇ ਮੈਂ ਬੜਾ ਵੱਡਾ ਬਾਦਸ਼ਾਹ ਬਣ ਜਾਵਾਂਗਾ ਜਾਂ ਮੈਂ ਸੂਰਮਾ ਬਣ ਜਾਵਾਂਗਾ, ਜੇ ਉਹ ਜਿੱਤ ਗਈ ਤੇ ਉਹ ਸੂਰਮਾ ਨਾ ਬਣ ਜਾਏ, ਮੇਰੇ ਵਾਲੀ ਬਾਜੀ ਉਹ ਨਾ ਲੈ ਜਾਏ। ਜਿੱਤ ਤੇ ਹਾਰ ਨਾ ਹੋਵੇ, ਛੋਟੀ ਮੋਟੀ ਨੋਕ ਝੋਕ ਚੱਲਦੀ ਰਹਿੰਦੀ। ਦੂਜੀ ਗੱਲ, ਵਿਆਹ ਰੇਲ ਦੀ ਪਟਰੀ ਦੇ ਤਰ੍ਹਾਂ ਨਾ ਚੱਲੇ, ਜ਼ਿੰਦਗੀ ਰੇਲ ਦੀ ਪਟਰੀ ਦੇ ਤਰ੍ਹਾਂ ਨਾ ਚੱਲੇ। ਇਹ ਪਤਾ ਮੈਂ ਕਿਉਂ ਕਹਿ ਰਿਹਾ? ਰੇਲ ਦੀ ਪਟਰੀ ਚੱਲਦੀ ਤੇ ਨਾਲ ਨਾਲ ਹੈ, ਪਰ ਕਿਧਰੇ ਆਪਸ ਦੇ ਅੰਦਰ ਮਿਲਦੀ ਨਹੀਂ ਹੈ। ਮਿਲਦੀ ਕਿਧਰੇ ਨਹੀਂ ਹੈ, ਪਰ ਚੱਲਦੀ ਨਾਲ ਨਾਲ ਹੈ। ਐਦਾਂ ਨਾ ਹੋਵੇ ਵੀ ਤੁਹਾਡਾ ਸੁਭਾਅ ਨਾ ਮਿਲੇ, ਸੋਚ ਨਾ ਮਿਲੇ, ਸਲਾਹ ਨਾ ਮਿਲੇ। ਬਹੁਤ ਕੰਮ ਨੇ ਜਿਹੜੇ ਤੁਹਾਨੂੰ ਇਕੱਠਿਆਂ ਬਹਿ ਕੇ ਕਰਨੇ ਪੈਣੇ ਨੇ, ਵਿਚਾਰਨੇ ਪੈਣੇ ਨੇ, ਸਲਾਹ ਨਾਲ ਚੱਲਣਾ ਪੈਣਾ ਹੈ। ਇਹਦੇ ਅੰਦਰ ਹੀ ਤੁਹਾਡਾ ਤੇ ਤੁਹਾਡੀ ਔਲਾਦ, ਤੁਹਾਡੇ ਬੱਚਿਆਂ ਦਾ ਭਲਾ ਹੈ। ਜ਼ਿੰਦਗੀ ਰੇਲ ਦੀ ਪਟਰੀ ਬਣ ਕੇ ਨਾ ਰਹਿ ਜਾਏ, ਤੁਹਾਡਾ ਆਪਸੀ ਤਾਲਮੇਲ ਹੋਣਾ ਬੜਾ ਜ਼ਰੂਰੀ ਹੈ। ਇਸ ਤੋਂ ਅਗਲਾ ਨੁਕਤਾ, ਇੱਕ ਪੰਜਾਬੀ ਦਾ ਅਦੀਬ ਕਹਿੰਦਾ ਹੈ, ਜਿੱਥੇ ਪਤੀ ਤੇ ਪਤਨੀ ਦਾ ਜੋੜ ਹੋਵੇ, ਉੱਥੇ ਹੋਰ ਨਾ ਸਵਰਗ ਦੀ ਲੋੜ ਹੋਵੇ, ਤੇ ਜਿੱਥੇ ਪਤੀ ਤੇ ਪਤਨੀ ਦਾ ਜੋੜ ਨਹੀਂ, ਉੱਥੇ ਹੋਰ ਕਿਸੇ ਨਰਕ ਦੀ ਲੋੜ ਨਹੀਂ। ਜ਼ਿੰਦਗੀ ਚਲਾਏਮਾਨ ਹੈ, ਚੱਲਦੀ ਰਹੇਗੀ, ਪਰ ਜ਼ਿੰਦਗੀ ਸੌਖੀ ਬਣ ਕੇ ਚੱਲੇ, ਬੋਝ ਬਣ ਕੇ, ਭਾਰੂ ਬਣ ਕੇ ਜ਼ਿੰਦਗੀ ਨਾ ਚੱਲੇ। ਇੱਕ ਗੱਲ ਹੋਰ ਨੋਟ ਕਰ ਲਿਓ, ਬੱਚਿਆਂ ਤੇ ਤੁਹਾਡੇ ਵਿਹਾਰ ਦਾ ਬਹੁਤ ਵੱਡਾ ਅਸਰ ਪੈਂਦਾ ਹੈ, ਡੂੰਘਾ ਅਸਰ ਪੈਂਦਾ ਹੈ। ਤੁਸੀਂ ਘਰ ਦੇ ਅੰਦਰ ਲੜਦੇ ਹੋ, ਪਿਆਰ ਨਾਲ ਰਹਿੰਦੇ ਹੋ, ਕਿੱਦਾਂ ਚੱਲਦੇ ਹੋ, ਇਮਾਨਦਾਰੀ ਨਾਲ ਚੱਲਦੇ ਹੋ, ਬੇਈਮਾਨੀ ਨਾਲ ਚੱਲਦੇ ਹੋ, ਕਿੱਦਾਂ ਚੱਲਦੇ ਹੋ, ਨਿੱਕੀ ਨਿੱਕੀ ਗੱਲ ਦਾ ਬੱਚਿਆਂ ਦੇ ਉੱਤੇ ਛਿਪਿਆ ਹੋਇਆ ਅਸਰ ਹੁੰਦਾ ਹੈ। ਇੱਕ ਨੁਕਤਾ ਹੋਰ ਬੜਾ ਕੀਮਤੀ, ਉਹ ਵੀ ਨੋਟ ਕਰ ਲਿਓ। ਪਰੇਸ਼ਾਨੀ ਜ਼ਿੰਦਗੀ ਦਾ ਹਿੱਸਾ ਹੈ, ਸਮੱਸਿਆ, ਦੁੱਖ, ਤਕਲੀਫ ਜ਼ਿੰਦਗੀ ਦਾ ਹਿੱਸਾ ਹੈ। ਅਗਰ ਦੋਵਾਂ ਵਿੱਚੋਂ ਇੱਕ ਦੁਖੀ ਹੋਇਆ, ਉਹਨੂੰ ਮੋਢੇ ਦਾ ਸਹਾਰਾ ਰੋਣ ਵਾਸਤੇ ਨਾ ਮਿਲਿਆ, ਤੇ ਉਹਨੂੰ ਕਿਧਰੇ ਬਾਹਰ ਸਹਾਰਾ ਲੱਭਣਾ ਪਏਗਾ। ਤੇ ਜਦੋਂ ਬਾਹਰ ਸਹਾਰਾ ਕਿਧਰੋਂ ਮਿਲਿਆ ਨਾ, ਤੁਹਾਡਾ ਘਰ ਦੋ ਫਾੜ ਹੋ ਜਾਏਗਾ, ਟੁੱਟ ਜਾਏਗਾ, ਜ਼ਿੰਦਗੀ ਬੋਝ ਬਣ ਜਾਏਗੀ, ਜ਼ਿੰਦਗੀ ਨਰਕ ਬਣ ਜਾਏਗੀ। ਇਸ ਕਰਕੇ ਆਪਣਾ ਮੋਢਾ ਦੂਸਰੇ ਤੋਂ ਕਦੀ ਵੀ ਦੂਰ ਨਾ ਕਰੋ। ਪਤਨੀ ਦੁਖੀ ਹੈ ਤੇ ਉਹਨੂੰ ਪਤੀ ਦਾ ਮੋਢਾ ਮਿਲ ਜਾਏ ਸਿਰ ਰੱਖ ਕੇ ਰੋਣ ਵਾਸਤੇ, ਮੇਰਾ ਮਤਲਬ ਹੈ ਸਹਾਰਾ ਮਿਲ ਜਾਏ ਦਿਲ ਖੋਲ੍ਹਣ ਵਾਸਤੇ। ਅਗਰ ਪਤੀ ਦੁਖੀ ਹੈ, ਉਹਨੂੰ ਸਹਾਰਾ ਮਿਲ ਜਾਏ, ਪਤਨੀ ਦੁਖੀ ਹੈ, ਉਹਨੂੰ ਸਹਾਰਾ ਮਿਲ ਜਾਏ। ਇਹ ਨਾ ਸੋਚੋ ਕਿ ਘਰ ਦੇ ਅੰਦਰ ਮੇਰੀ ਚੱਲੇ, ਸਲਾਹ ਦੇ ਨਾਲ ਚੱਲੋ, ਮਸ਼ਵਰੇ ਦੇ ਨਾਲ ਚੱਲੋ। ਇੱਕ ਦੂਜੇ ਦੇ ਉੱਤੇ ਪ੍ਰਭਾਵ ਬਣਾਉਣ ਦੀ ਕੋਸ਼ਿਸ਼ ਨਾ ਕਰੋ, ਇੱਕ ਦੂਜੇ ਨੂੰ ਸਮਝੋ ਤੇ ਅੱਗੇ ਵਧਣ ਦਾ ਯਤਨ ਕਰੋ। ਆਪਸੀ ਛੋਟੀ ਮੋਟੀ ਘਰੇਲੂ ਲੜਾਈ ਘਰ ਦੀ ਚਾਰ ਦੀਵਾਰੀ ਦੇ ਅੰਦਰ ਅੰਦਰ ਰੱਖੋ, ਦੂਜਿਆਂ ਦੇ ਕੋਲ ਘਰ ਦੀ ਗੱਲ, ਪਤੀ ਪਤਨੀ ਦੀ ਗੱਲ ਬਾਹਰ ਕੱਢਣੀ ਇਹ ਬੰਦ ਕਰੋ। ਅਗਰ ਇੱਕ ਦੂਜੇ ਦੇ ਇਮੋਸ਼ਨ ਦੀ ਕਦਰ ਨਹੀਂ ਕਰੋਗੇ, ਜਜ਼ਬਾਤਾਂ ਦੀ ਕਦਰ ਨਹੀਂ ਕਰੋਗੇ, ਆਪਣਾ ਮੋਢਾ ਸਹਾਰਾ ਬਣਾ ਕੇ ਨਹੀਂ ਦਿਓਗੇ, ਦਿਲ ਉਹ ਦੂਸਰਾ ਆਪਣਾ ਖੋਲ੍ਹ ਨਹੀਂ ਸਕੇਗਾ ਤੇ ਫਿਰ ਉਹਨੂੰ ਬਾਹਰ ਜਾਣਾ ਪਏਗਾ। ਤੇ ਬਾਹਰ ਜਾਣ ਦਾ ਰਾਹ ਤੁਸੀਂ ਆਪ ਹੀ ਆਪਣੇ ਸਾਥੀ ਵਾਸਤੇ ਖੋਲ੍ਹ ਰਹੇ ਹੋ, ਚਾਹੇ ਉਹ ਪਤੀ ਹੋਵੇ ਤੇ ਚਾਹੇ ਉਹ ਪਤਨੀ ਹੋਵੇ।
ਇੱਕ ਦੂਜੇ ਦੀ ਰੂਹ ਦੇ ਨਾਲ ਪਿਆਰ ਕਰੋ, ਵਿਚਾਰਾਂ ਦੇ ਨਾਲ ਪਿਆਰ ਕਰੋ, ਹਾਮੀ ਭਰੋ, ਇੱਕ ਦੂਜੇ ਦੀ ਪਸੰਦ ਦੇ ਅੰਦਰ ਆਪਣੀ ਹਾਂ ਮਿਲਾਉਣੀ ਸ਼ੁਰੂ ਕਰੋ, ਵਿਰੋਧੀ ਨਾ ਬਣੋ। ਇੱਕ ਦੂਜੇ ਦੇ ਭੈਣ ਭਾਈਆਂ ਦੀ, ਮਾਂ ਬਾਪ ਦੀ, ਉਹਦੀਆਂ ਆਦਤਾਂ ਦੀ ਇੱਜ਼ਤ ਤੇ ਕਦਰ ਕਰਨ ਦੀ ਆਦਤ ਪਾਓ। ਤੁਹਾਡੇ ਘਰ ਟੁੱਟਣਗੇ ਨਹੀਂ, ਸਦਾ ਸਲਾਮਤ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ